ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਆਪ ਜੀ ਦੇ ਨਾਲ ਇਸ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਭਾਈ ਹਿੰਮਤ ਸਿੰਘ ਜੀ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨਾਂ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਹਕੀਕੀ ਇਸ਼ਕ ਦੇ ਦਰ ਤੇ ਸੀਸ ਭੇਟ ਕਰਨ ਵਾਲੇ ਭਾਈ ਹਿੰਮਤ ਸਿੰਘ ਜੀ ਪੰਜਾਂ ਪਿਆਰਿਆਂ ਵਿੱਚੋਂ ਤੀਜੇ ਨੰਬਰ ਤੇ ਸਨ। ਇਹਨਾਂ ਦਾ ਜਨਮ 17 ਮਈ 1664 ਨੂੰ ਪਿਤਾ ਮਾਲਦੇਓ ਤੇ ਮਾਤਾ ਲਾਲ ਦੇਈ ਜੀ ਦੇ ਘਰ ਜਗਨਨਾਥਪੁਰੀ ਉੜੀਸਾ ਵਿਖੇ ਹੋਇਆ ਸੀ। ਆਪ ਅੱਠਵੇਂ ਪਾਤਸ਼ਾਹ ਜੀ ਤੋਂ ਵਰਸੋਏ ਛੱਜੂ ਝੀਵਰ ਦੀ ਵੰਸ਼ ਵਿੱਚੋਂ ਸਨ, ਜਿਨ੍ਹਾਂ ਤੇ ਬਖਸ਼ਿਸ਼ ਕਰਕੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਗੀਤਾ ਦੇ ਅਰਥ ਕਰਵਾਏ ਸਨ ਤੇ ਆਪ ਦੇ ਮਾਤਾ ਪਿਤਾ ਨੇ ਨੌਵੇਂ ਪਾਤਸ਼ਾਹ ਜੀ ਦੀ ਸ਼ਰਧਾ ਅਤੇ ਪਿਆਰ ਨਾਲ ਸੇਵਾ ਕੀਤੀ ਸੀ। ਚੰਗੇ ਸੰਸਕਾਰਾਂ ਦੇ ਧਾਰਨੀ ਹਿੰਮਤ ਚੰਦ ਜੀ 10 ਸਾਲ ਦੀ ਉਮਰ ਵਿੱਚ ਹੀ ਪਹਿਲੇ ਕੀਰਤਨੀਏ ਬਣ ਗਏ ਸਨ। ਆਪ 14 ਸਾਲ ਦੀ ਉਮਰ ਵਿੱਚ ਗੁਰੂ ਦਸ਼ਮੇਸ਼ ਜੀ ਦੇ ਦਰਸ਼ਨਾਂ ਲਈ ਆਏ। ਫਿਰ ਆਪਣੇ ਮਹਿਬੂਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੀ ਰਹੇ ਤੇ ਗੁਰੂ ਘਰ ਦਾ ਹਿੱਸਾ ਹੀ ਬਣ ਗਏ। ਇੱਕ ਤਾਂ ਆਪ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉਮਰ ਦੇ ਸਨ, ਦੂਜਾ ਉਹ ਹਮੇਸ਼ਾ ਗੁਰੂ ਸਾਹਿਬ ਜੀ ਦੇ ਨਾਲ ਹੀ ਰਹਿੰਦੇ ਸਨ। ਆਪ ਜੀ ਦਾ ਗੁਰੂ ਸਾਹਿਬ ਜੀ ਦੇ ਨਾਲ ਲਗਾਵ ਅਤੇ ਪਿਆਰ ਹਮੇਸ਼ਾ ਬਣਿਆ ਰਿਹਾ। ਜਦੋਂ ਗੁਰੂ ਸਾਹਿਬ ਜੀ ਨੇ ਪਾਉਂਟਾ ਸਾਹਿਬ ਵਿੱਚ ਨਵਾਂ ਨਗਰ ਵਸਾਇਆ, ਆਪ ਜੀ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਹੀ ਸ੍ਰੀ ਪਾਉਂਟਾ ਸਾਹਿਬ ਵਿਖੇ ਆ ਗਏ। 18 ਸਤੰਬਰ ਨੂੰ ਭੰਗਾਣੀ ਦੀ ਲੜਾਈ ਵਿੱਚ ਆਪ ਨੇ ਖੂਬ ਹੱਥ ਦਿਖਾਏ। ਉਪਰੰਤ ਗੁਰੂ ਸਾਹਿਬ ਜੀ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਾਪਸ ਆਏ। ਇਤਿਹਾਸਕ ਵਿਸਾਖੀ 30 ਮਾਰਚ 1699 ਵਾਲੇ ਦਿਨ ਸਾਰੇ ਪਰਿਵਾਰ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਉਪਰੰਤ ਉਹਨਾਂ ਦੇ ਪਿਤਾ ਜੀ ਦਾ ਨਾਂ ਭਾਈ ਗੁਲਜ਼ਾਰ ਸਿੰਘ ਮਾਤਾ ਜੀ ਦਾ ਨਾਮ ਬੀਬੀ ਲਾਲ ਕੌਰ ਤੇ ਸੁਪਤਨੀ ਦਾ ਨਾਮ ਬੀਬੀ ਰਾਮ ਕੌਰ ਹੋ ਗਿਆ। ਇਹਨਾਂ ਦੇ ਸੱਸ ਸਹੁਰਾ ਵੀ ਉਸੇ ਦਿਨ ਅੰਮ੍ਰਿਤ ਛਕ ਕੇ ਭਾਈ ਜੋਤ ਪ੍ਰਕਾਸ਼ ਸਿੰਘ ਤੇ ਬੀਬੀ ਰਾਮੋ ਕੌਰ ਬਣ ਗਏ। ਪੁੱਤਰਾਂ ਦੇ ਨਾਂ ਪਿੱਛੇ ਸਿੰਘ ਲੱਗ ਗਿਆ। ਸਪੁੱਤਰੀ ਬੀਬੀ ਨਸੀਬ ਕੌਰ ਬਣ ਗਈ। ਇਉਂ ਸਾਰਾ ਪਰਿਵਾਰ ਹੀ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਅੰਮ੍ਰਿਤਧਾਰੀ ਹੋ ਕੇ ਕਿਰਪਾ ਦਾ ਪਾਤਰ ਬਣ ਗਿਆ। ਪਿਆਰੇ ਹਿੰਮਤ ਸਿੰਘ ਜੀ ਇੱਕ ਬਹੁਤ ਹੀ ਤਾਕਤਵਰ ਜਰਨੈਲ ਸਨ। ਤਲਵਾਰਬਾਜ਼ੀ ਤੇ ਘੋੜਸਵਾਰੀ ਵਿੱਚ ਬਹੁਤ ਹੀ ਮਾਹਿਰ ਸਨ। ਆਪ ਜੀ ਨੇ ਨਦੌਣ ਨੂੰ ਅੰਮ੍ਰਿਤਸਰ ਸਾਹਿਬ ਅਤੇ ਨਿਰਮੋਹਗੜ੍ਹ ਦੀਆਂ ਲੜਾਈਆਂ ਵਿੱਚ ਹਿੱਸਾ ਲਿਆ ਸੀ। ਅਨੰਦਪੁਰ ਸਾਹਿਬ ਦੀ ਲੜਾਈ ਵਿੱਚ ਹਿੱਸਾ ਲੈ ਕੇ ਵੀ ਆਪ ਮਾਛੀਵਾੜੇ ਤਾਂ ਨਹੀਂ, ਚਮਕੌਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਨਾਲ ਆਏ ਔਰ ਉੱਥੇ ਸ਼ਹੀਦੀ ਪ੍ਰਾਪਤ ਕੀਤੀ ਸੀ। ਭਾਈ ਸਾਹਿਬ ਜੀ ਨੂੰ ਬਹੁਤ ਬਾਣੀਆਂ ਕੰਠ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ 22 ਵਾਰਾਂ ਉਹਨਾਂ ਨੂੰ ਜ਼ਬਾਨੀ ਯਾਦ ਸਨ। ਉਹ ਮਹਾਨ ਕੀਰਤਨੀਆ ਸਨ ਜੋ ਨੌ ਧੁਨਾਂ ਵਿੱਚ ਕੀਰਤਨ ਕਰਿਆ ਕਰਦੇ ਸੀ। ਆਪਣੇ ਦਾਦਾ ਭਾਈ ਛੱਜੂ ਰਾਮ ਜੀ ਦੀ ਬਿਮਾਰੀ ਦਾ ਸੁਨੇਹਾ ਮਿਲਣ ਤੇ 1684 ਵਿੱਚ ਮਹਾਰਾਜ ਜੀ ਤੋਂ ਆਗਿਆ ਲੈ ਕੇ ਜਗਨਨਾਥਪੁਰੀ ਪਧਾਰੇ ਤੇ ਇੱਥੇ ਉਹਨਾਂ ਦਾ ਵਿਆਹ ਭਾਈ ਜੋਤੀ ਰਾਮ ਤੇ ਮਾਤਾ ਦੇਈ ਦੀ ਸੁਪੁੱਤਰੀ ਬੀਬੀ ਰਾਮੋ ਦੇ ਨਾਲ ਹੋ ਗਿਆ ਹੈ। ਇਹਨਾਂ ਦੇ ਘਰ ਚਾਰ ਪੁੱਤਰ, ਇੱਕ ਪੁੱਤਰੀ ਪੈਦਾ ਹੋਏ, ਜਿਨ੍ਹਾਂ ਦੇ ਨਾਮ ਭਾਈ ਗੁਰਦਿੱਤ ਚੰਦ, ਭਾਈ ਹਰਦਿੱਤ ਚੰਦ, ਭਾਈ ਨਿਸ਼ਾਨ ਚੰਦ, ਬੀਬੀ ਨਸੀਬਾਂ ਤੇ ਭਾਈ ਤਾਰਾ ਚੰਦ ਜੀ ਹੋਏ ਨੇ। ਭਾਈ ਹਿੰਮਤ ਸਿੰਘ ਪਰਿਵਾਰ ਸਮੇਤ ਗੁਰੂ ਜੀ ਦੇ ਨਾਲ ਰਹੇ, ਸਾਰੇ ਜੰਗਾਂ ਯੁੱਧਾਂ ਵਿੱਚ ਜੂਝਦੇ ਰਹੇ, ਖਾਲਸੇ ਦੀ ਹਿੰਮਤ ਦਾ ਪ੍ਰਤੀਕ ਸਨ।
ਉਹਨਾਂ ਦੇ ਸਭ ਤੋਂ ਛੋਟੇ ਸੁਪੁੱਤਰ
ਭਾਈ ਤਾਰਾ ਸਿੰਘ ਸਰਸਾ ਨਦੀ ਦੇ ਕੰਢੇ ਜੂਝਦੇ ਹੋਏ ਸ਼ਹੀਦ ਹੋਏ ਸਨ। ਭਾਈ ਹਿੰਮਤ ਸਿੰਘ ਆਪਣੇ ਦੋ ਪੁੱਤਰਾਂ ਭਾਈ ਗੁਰਦਿੱਤ ਸਿੰਘ ਤੇ ਭਾਈ ਨਿਸ਼ਾਨ ਸਿੰਘ ਸਮੇਤ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਵੀਰਗਤੀ ਨੂੰ ਪ੍ਰਾਪਤ ਹੋਏ। ਉਹਨਾਂ ਦਾ ਇੱਕ ਸੁਪੁੱਤਰ ਭਾਈ ਹਰਦਿੱਤ ਸਿੰਘ 10 ਜੂਨ 1757 ਤੱਕ ਜਿਉਂਦਾ ਰਿਹਾ। ਉਹਨਾਂ ਦੇ ਤਿੰਨ ਪੁੱਤਰ ਹੋਏ, ਭਾਈ ਪਿਆਰਾ ਸਿੰਘ, ਭਾਈ ਦਲੇਰ ਸਿੰਘ ਤੇ ਭਾਈ ਸ਼ੇਰ ਸਿੰਘ। ਭਾਈ ਸ਼ੇਰ ਸਿੰਘ ਜੀ ਦੀ ਵੰਸ਼ ਹੁਣ ਕੈਨੇਡਾ ਵਿਖੇ ਵਸੀ ਹੋਈ ਹੈ ਤੇ ਭਾਈ ਹਿੰਮਤ ਸਿੰਘ ਦੇ ਦੂਜੇ ਪੋਤਰੇ ਭਾਈ ਦਲੇਰ ਸਿੰਘ ਦੀ ਵੰਸ਼ ਇੰਗਲੈਂਡ ਵਿੱਚ ਹੈ। ਭਾਈ ਸਾਹਿਬ ਦੇ 22 ਦਸੰਬਰ 1704 ਈਸਵੀ ਨੂੰ ਸਤਿਗੁਰਾਂ ਦੇ ਸਨਮੁਖ ਸ਼ਹਾਦਤ ਦਾ ਜਾਮ ਕੀਤਾ ਤੇ ਪਰਮ ਗਤੀ ਨੂੰ ਪ੍ਰਾਪਤ ਹੋਏ। ਸੇਵਕ ਕੀ ਓੜਕ ਨਿਭੀ ਪ੍ਰੀਤ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇ ਔਰ ਆਪ ਜੀ ਨੇ ਚਮਕੌਰ ਦੇ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਕੇ ਨਾਮ ਨਾ ਖਟਿਆ। ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਬਾਬਤ ਆਪ ਜੀ ਨੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।